ਆ ਵੇਖਿਓ ਉਹਦੇ ਰੂਪਾਂ ਦਾ ਵਿਖਿਆਨ। ਮਹਾਰਾਜ ਗਰੀਬ ਨਵਾਜ਼ ਜੀ ਕਮਬੋਡੀਆ ਗਏ, ਉੱਥੇ ਰਾਣੀ ਨੂੰ ਦਰਸ਼ਨ ਦਿੱਤੇ, ਮਹਿਲ 'ਚ ਲੈ ਕੇ ਗਈ। ਬਚਨ ਬੜਾ ਲੰਮਾ ਹੈ। ਤੇ ਗੁਰਮੁਖ ਸਿੰਘ ਹੋਰੀ ਉੱਥੋਂ ਦੇ ਹਨ, ਜਿਨ੍ਹਾਂ ਨੇ ਮਹਾਰਾਜ ਅੱਗੇ ਬੇਨਤੀ ਲਾਈ ਸੀ। ਤੇ ਘਰ ਛੋਟਾ ਸੀ, ਘਰ ਛੋਟਾ। ਤੇ ਜਦੋਂ ਮਹਾਰਾਜ ਗਰੀਬ ਨਵਾਜ਼ ਜੀ ਉੱਥੇ ਗਏ ਤੇ ਸੰਗਤ ਵੀ ਪਹੁੰਚ ਗਈ, ਕੋਈ ਸਿੰਗਾਪੁਰ ਦੀ, ਕੋਈ ਜਿੱਥੋਂ ਜਿੱਥੋਂ, ਮਲੇਸ਼ੀਆ ਦੀ ਸੰਗਤ ਵੀ ਪਹੁੰਚ ਗਈ। ਇਹ ਬਚਨ ਸਾਨੂੰ ਮਲੇਸ਼ੀਆ 'ਚ ਸੁਣਾਇਆ ਸੀ ਉਸ ਸੰਗਤ ਨੇ। ਕਹਿੰਦੇ ਨੇ ਪਹੁੰਚ ਗਏ ਤੇ ਗੁਰਮੁਖ ਸਿੰਘ ਆਪਣੇ ਮਨ 'ਚ ਵਿਚਾਰਾਂ ਕਰਦਾ ਹੈ ਕਿ ਮਹਾਰਾਜ ਜੀ ਆ ਤੇ ਗਏ ਨੇ, ਕੀਰਤਨ ਵੀ ਹੋਈ ਜਾਂਦਾ, ਰਾਤ ਨੂੰ ਇਹਨਾਂ ਨੂੰ ਆਰਾਮ ਕਰਨਾ ਤੇ ਮਹਾਰਾਜ ਦਾ ਆਰਾਮ ਹੋਏਗਾ ਕਿਵੇਂ, ਸੰਗਤ ਬੜੀ ਹੈ। ਤੇ ਸੰਗਤ ਜੀ, ਗਰੀਬ ਨਵਾਜ਼ ਅੰਤਰਜਾਮੀ ਕਹਿੰਦੇ ਨੇ, ਗੁਰਮੁਖ ਸਿਆਂ, ਕਿਸੇ ਚਿੰਤਾ 'ਚ ਲੱਗਣਾ ਹੈ। ਮਹਾਰਾਜ ਜੀ, ਚਿੰਤਾ ਕੀ ਦੱਸਾਂ? ਉਹ ਆਂਹਦੇ, ਸਾਨੂੰ ਪਤਾ ਹੈ ਤੇਰੀ ਚਿੰਤਾ ਦਾ, ਤੇਰੀ ਚਿੰਤਾ ਦਾ ਸਾਨੂੰ ਪਤਾ ਹੈ, ਚੱਲ ਆ ਚੱਲੀਏ, ਸੈਰ ਕਰਕੇ ਆਈਏ। ਮਹਾਰਾਜ ਜੀ ਉਹਨੂੰ ਲੈ ਕੇ ਸੈਰ ਕਰਨ ਤੁਰ ਪਏ। ਉਹਨੇ ਗੜਵਾ ਫੜ ਲਿਆ ਗਰੀਬ ਨਵਾਜ਼ ਦਾ। ਜਦੋਂ ਗੜਵਾ ਫੜਿਆ, ਤੁਰਿਆ ਜਾਂਦਾ। ਇੱਕ ਬੰਗਲਾ ਸੀ, ਉਹਦੇ ਅੱਗੇ ਇੱਕ ਮਾਤਾ ਬੈਠੀ ਏ ਕੁਰਸੀ ਡਾਹ ਕੇ। ਤੇ ਮਹਾਰਾਜ ਗਰੀਬ ਨਵਾਜ਼ ਜੀਆਂ ਨੇ ਕੇਸ ਪਿੱਛੇ ਕੀਤੇ, ਉੱਤੇ ਪਰਨਾ, ਚਿੱਟੇ ਰੰਗ ਦਾ ਸਫੇਦ ਪਰਨਾ ਉੱਤੇ ਮਹਾਰਾਜ ਦਾ। ਜਦੋਂ ਉਹਦੇ ਸਾਹਮਣੇ ਗਏ ਤੇ ਗਰੀਬ ਨਵਾਜ਼ ਜੀਆਂ ਦਾ ਹਵਾ ਨਾਲ ਉਹ ਜਿਹੜਾ ਪਰਨਾ ਸੀ ਠਾਂਹ ਡਿੱਗ ਪਿਆ। ਉਹਨੇ ਛੇਤੀ ਨਾਲ ਗੁਰਮੁਖ ਸਿੰਘ ਨੇ ਫੜ ਲਿਆ। ਉਸ ਮਾਤਾ ਨੂੰ ਕੀ ਦਰਸ਼ਨ ਹੁੰਦੇ ਨੇ? ਜਿਹੜੇ ਉਹ ਦਰਸ਼ਨ ਲੱਭਦੀ ਸੀ, ਉਹ ਦਰਸ਼ਨ ਲੱਭਦੀ ਸੀ ਈਸਾ ਜੀ ਦੇ। ਤੇ ਸੰਗਤ ਜੀ, ਮਹਾਰਾਜ ਜੀ ਦੇ ਕੇਸ ਵੇਖ ਕੇ ਤੇ ਉਹਨੂੰ ਈਸਾ ਜੀ ਦੇ ਦਰਸ਼ਨ ਹੋਏ। ਜਦੋਂ ਦਰਸ਼ਨ ਹੋਏ, ਉੱਠ ਕੇ ਖਲੋ ਗਈ। ਉਹ ਕਿਸੇ ਨੂੰ ਲਾਗੇ ਆਉਣ ਨਹੀਂ ਸੀ ਦਿੰਦੀ, ਸਿੱਖਾਂ ਨੂੰ। ਆਵਾਜ਼ ਮਾਰ ਕੇ ਪਤਾ ਕੀ ਕਹਿੰਦੀ ਏ? ਕਹਿੰਦੀ, ਮੈਂ ਤੇ ਕਦੋਂ ਦੀ ਕਹਿੰਦੀ ਸਾਂ, ਕਦੋਂ ਮੇਰੇ ਘਰ ਆਉਣਾ, ਕਦੋਂ ਦੀ ਕਹਿੰਦੀ ਸਾਂ, ਕਦੋਂ ਮੇਰੇ ਘਰ ਆਉਣਾ, ਕਦੋਂ ਦੀ
ਕਹਿੰਦੀ ਸਾਂ, ਘਰ ਆਉਣਾ, ਕਦੋਂ ਦੀ ਕਹਿੰਦੀ ਸਾਂ, ਕਦੋਂ ਮੇਰੇ ਘਰ ਆਉਣਾ।
ਕਦੋਂ ਮੇਰੇ ਓਏ ਕਦੋਂ ਮੇਰੇ ਘਰ ਆਉਣਾ, ਉਹਨੇ ਕਦੋਂ ਮੇਰੇ ਘਰ ਆਉਣਾ।
ਕਦੋਂ ਮੇਰੇ ਘਰ ਆਉਣਾ, ਕਦੋਂ ਮੇਰੇ ਘਰ ਆਉਣਾ।
ਕਦੋਂ ਦੀ ਕਹਿੰਦੀ ਸਾਂ, ਕਹਿੰਦੀ ਸਾਂ ਕਦੋਂ ਮੇਰੇ ਘਰ ਆਉਣਾ, ਕਦੋਂ ਦੀ
ਕਹਿੰਦੀ ਸਾਂ ਕਦੋਂ ਮੇਰੇ ਘਰ ਆਉਣਾ।
ਹੱਥ ਜੋੜ ਕੇ ਖਲੋ ਗਈ, ਕਹਿੰਦੀ ਹੈ ਮੈਂ ਕਦੋਂ ਦੀ ਕਹਿੰਦੀ ਹਾਂ, ਹੁਣ ਆਏ ਹੋ, ਹੁਣ ਤੇ ਮੇਰੇ ਜਾਣ ਦਾ ਟਾਈਮ ਹੋ ਗਿਆ। ਮਹਾਰਾਜ ਗਾਂਹ ਹੋਏ। ਗੁਰਮੁਖ ਸਿੰਘ ਕਹਿੰਦਾ ਮਹਾਰਾਜ ਜੀ ਇਹ ਤੇ ਲਾਗੇ ਨਹੀਂ ਸੀ ਖਲੋਣ ਦਿੰਦੀ ਕਿਸੇ ਨੂੰ, ਤੇ ਬੰਗਲੇ ਦੀਆਂ ਚਾਬੀਆਂ ਭੱਜ ਕੇ ਲਿਆ ਕੇ ਮਹਾਰਾਜ ਦੇ ਚਰਨਾਂ 'ਚ ਰੱਖਤੀਆਂ। ਮਹਾਰਾਜ ਜੀ ਮੈਂ ਹੁਣ ਤੁਹਾਨੂੰ ਜਾਣ ਨਹੀਂ ਦੇਣਾ, ਮੈਂ ਨਹੀਂ ਤੁਹਾਨੂੰ ਜਾਣ ਦੇਣਾ। ਕਹਿੰਦੇ ਗੁਰਮੁਖ ਸਿਆਂ ਤੂੰ ਚਿੰਤਾ ਕਰਦੇ ਹਾਂ ਕਿੱਥੇ ਸੌਣਾ, ਲੈ ਸਾਰੀ ਸੰਗਤ ਨੂੰ ਲੈ ਕੇ ਆ ਜਾ। ਇਸ ਕਰਕੇ ਸੰਗਤ ਜੀ ਸਭੀ ਰੂਪ ਮੇਰੇ, ਉਹ ਹਰ ਰੂਪ 'ਚ ਖੇਡਦਾ, ਸਾਰੇ ਹੀ ਉਹਦੇ ਨੇ।